ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਇਹ ਕਮਰਸ਼ੀਅਲ ਕਨੈਕਸ਼ਨ ਕਿਵੇਂ ਦੇ ਸਕਦੇ ਨੇ? ਠੀਕ ਹੈ ਜੀ, ਅਸੀਂ ਲੋਕਾਂ ਨੇ ਉਰੇ 20 20 25 25 ਹਜ਼ਾਰ ਰੁਪਏ ਦਾ ਜਿਹੜੀ ਜਗ੍ਹਾ ਦਾ ਰੇਟ ਲਿੱਤਾ ਸੀ, ਅਸੀਂ ਆਪਣੀ ਸਾਰੀ ਸੁੱਖ ਸੁੱਖ ਆਪਣੀ ਸੁਵਿਧਾਵਾਂ ਦੇਖ ਕੇ ਲਿੱਤਾ ਜੀ।
ਪਿੱਛੇ ਸਾਡੀ ਕਲੋਨੀ ਦੇ ਵਿੱਚ ਸੀਵਰੇਜ ਦੇ ਕਨੈਕਸ਼ਨ ਦੇ ਰਿਹਾ ਹੈ, ਜਿਹਦੇ ਸਾਨ- ਨਾਲ ਸਾਨੂੰ ਬਹੁਤ ਵੱਡੀ ਮੁਸੀਬਤ ਆਉਣੀ ਹੈ। 25 ਸ਼ਾਪਸ ਨੇ, 25 ਸੀਵਰੇਜ ਦੇ ਕਨੈਕਸ਼ਨ ਇੱਧਰ ਹੋਣੇ ਆ, ਤਾਂ ਸਾਡੀ ਕਲੋਨੀ ਦੇ ਵਿੱਚ ਸਮੈਲ ਦਾ ਸੋਰਸ ਬਹੁਤ ਜ਼ਿਆਦਾ ਵੱਧ ਜਾਊਗਾ।
ਇਸ ਬੰਦੇ ਨੇ ਦੁਕਾਨ ਲਈ ਹੈਗੀ ਹੈ, ਠੀਕ ਹੈ ਜੀ, ਇਹਦਾ ਕ- ਸੀਵਰੇਜ ਕਨੈਕਸ਼ਨ ਤੇ ਵਾਟਰ ਸਪਲਾਈ ਕਨੈਕਸ਼ਨ ਜਿਹੜਾ ਹੈ, ਉਹ ਅਪਰੂਵਡ ਹੋਇਆ ਹੋਇਆ ਹੈ।
ਟਰਸਟ ਵੱਲੋਂ ਬਾਥਰੂਮ ਅਪਰੂਵ ਹੈ ਜੀ, ਠੀਕ ਹੈ ਜੀ, ਉਹਦਾ ਕਨੈਕਸ਼ਨ ਵੀ ਪਾਸ ਹੈਗਾ ਜੀ, ਬਟ ਕਲੋਨੀ ਵਾਲੇ ਮਿਲ ਕੇ ਇਸ ਕਨੈਕਸ਼ਨ ਨੂੰ ਲੱਗਣ ਨਹੀਂ ਦੇ ਰਹੇ।
ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਵਰੁਣ ਜਿੰਦਲ ਹੈ ਜੀ।
ਵਰੁਣ ਜੀ, ਕਿਹੜੀ ਏਰੀਆ ਇਹ
ਇਹ ਹੈਗਾ ਜੀ ਸੱਤਿਆ ਇਨਕਲੇਵ ਇਮਪਰੂਵਮੈਂਟ ਟਰਸਟ ਦੀ ਜਿਹੜੀ ਇਹ ਸਕੀਮ ਹੈ, ਰੈਜ਼ੀਡੈਂਸ਼ੀਅਲ ਸਕੀਮ ਹੈ, ਤੇ ਬਾਹਰ ਜਿਹੜੀਆਂ ਇਹਨਾਂ ਦੀ ਹੈਗੀਆਂ ਕਮਰਸ਼ੀਅਲ ਦੁਕਾਨਾਂ ਇਹਨਾਂ ਨੇ ਕੱਟੀਆਂ ਸੀਗੀਆਂ। ਇੰਪਰੂਵਮੈਂਟ ਟਰਸਟ ਨੇ ਜਿਹੜੀਆਂ ਇਹਨਾਂ ਨੇ ਸੀਵਰੇਜ ਦੇਣ ਦੀ ਇਹ ਗੱਲ ਕਰ ਰਹੇ, ਕਨੈਕਸ਼ਨ ਦੇਣ ਦੀ ਗੱਲ ਕਰ ਰਹੇ ਹੈ। ਪਹਿਲੀ ਗੱਲ ਤਾਂ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਇਹ ਕਮਰਸ਼ੀਅਲ ਕਨੈਕਸ਼ਨ ਕਿਵੇਂ ਦੇ ਸਕਦੇ ਨੇ? ਠੀਕ ਹੈ ਜੀ, ਅਸੀਂ ਲੋਕਾਂ ਨੇ ਉਰੇ 20 20 25 25 ਹਜ਼ਾਰ ਰੁਪਏ ਦਾ ਜਿਹੜੀ ਜਗ੍ਹਾ ਦਾ ਰੇਟ ਲਿੱਤਾ ਸੀ, ਅਸੀਂ ਆਪਣੀ ਸਾਰੀ ਸੁੱਖ ਸੁੱਖ ਆਪਣੀ ਸੁਵਿਧਾਵਾਂ ਦੇਖ ਕੇ ਲਿੱਤਾ ਜੀ, ਕਿਉਂਕਿ ਅਸੀਂ ਉਰੇ ਥੋੜਾ ਕਿ ਹੁਣ ਉਰੇ ਬਾਥਰੂਮ ਬਣਾ ਲੈਂਗੇ, ਉਰੇ ਸਾਰਾ ਦਿਨ ਉਰੇ ਸਮੈਲ ਰਹੂਗੀ, ਸੀਵਰੇਜ ਬੰਦ ਰਹਿੰਦਾ, ਕੁਛ ਰਹਿੰਦਾ। ਅਸੀਂ ਕੋਈ ਦਿੱਕਤ ਨਹੀਂ ਹੈ। ਇੱਕ ਅੱਧੀ ਦੁਕਾਨ ਦਾ ਪਹਿਲਾਂ ਵੀ ਜਦ ਭਗਵੰਤ ਮਾਨ ਸਾਹਿਬ ਦਾ ਆਪਣਾ ਉਰੇ ਉਹ ਬਣਿਆ ਸੀਗਾ ਬਾਹਰ ਕਲੀਨਿਕ, ਉਹ ਚਲੋ ਸਰਕਾਰੀ ਕੰਮ ਸੀਗਾ, ਅਸੀਂ ਫੇਰ ਵੀ ਇੱਕ ਕਨੈਕਸ਼ਨ ਸੀਗਾ ਜਿਹੜਾ ਉਰੇ ਲੈਣ ਦੇ ਦਿੱਤਾ। ਉਹਦੀ ਵੀ ਸਾਨੂੰ ਹਜੇ ਦਿੱਕਤ ਆ ਰਹੀ ਹੈ, ਅਸੀਂ ਉਹਦੀ ਵੀ ਚਿੱਠੀ ਦਿੱਤੀ ਹੋਈ ਹੈ, ਉਹ ਵੀ ਬੰਦ ਹੋਊਗਾ। ਪਰ ਜਿਹੜਾ ਮੇਨ ਗੱਲ ਉਰੇ ਹੈ ਕਿ ਹੁਣ ਉਰੇ ਸਾਰਾ ਮਹਿਲਾਵਾਂ ਕਲੋਨੀ ਦੀ ਜਿੰਨੀਆਂ ਵੀ ਹੈਗੀਆਂ ਸੈਰ ਕਰਦੇ ਨੇ, ਜਿਹੜਾ ਪਾਰਕ ਹੈ ਮੇਨਟੇਨ ਕੀਤਾ ਹੋਇਆ ਸਾਰਾ ਪਰਿਆਵਰਨ ਅਸੀਂ ਉਰੇ ਇੱਕ ਇੱਕ ਅੱਛਾ ਰੂਪ ਜਿਹੜਾ ਦਿੱਤਾ ਹੋਇਆ। ਅਸੀਂ ਆਪਣੇ ਪੈਸਿਆਂ ਨਾਲ ਵੀ, ਟਰਸਟ ਵੀ ਸਾਡੀ ਮਦਦ ਕਰਦਾ, ਪਰ ਅਸੀਂ ਆਪਣੇ ਪੈਸਿਆਂ ਨਾਲ ਵੀ ਉਰੇ ਜਿਹੜੀ ਕਲੋਨੀ ਦੀ ਹੈ ਜਿਹੜੀਆਂ ਸੇਵਾਵਾਂ ਅਸੀਂ ਦੇ ਰਹੇ ਨੇ। ਤੇ ਪਰ ਅਸੀਂ ਪਹਿਲਾਂ ਵੀ ਜਦ ਇਹ ਪੱਟਣ ਆਏ ਸੀਗੇ ਦੋ ਤਿੰਨ ਵਾਰ, ਜਿਨ੍ਹਾਂ ਨੇ ਭਾਈ ਸਾਹਿਬ ਨੇ ਦੁਕਾਨ ਲਿੱਤੀ ਹੈ ਬਾਹਰ, ਉਹਨਾਂ ਨੇ ਅੱਗੇ ਕਿਸੇ ਨੂੰ ਕੋਈ ਕਲੀਨਿਕ ਦੇਣਾ ਉਰੇ, ਠੀਕ ਹੈ ਜੀ। ਅਸੀਂ ਕਹਿੰਦੇ ਕਿ ਚਲੋ ਵੱਧ ਚੜ ਕੇ ਕੰਮ ਕਰੇ ਬਾਹਰ, ਹਰ ਦੁਕਾਨਦਾਰ ਦਾ ਉਹ ਹੁੰਦਾ, ਪਰ ਜਿਹੜਾ ਤੁਸੀਂ ਕਨੈਕਸ਼ਨ ਦੇਣਾ ਬਾਹਰ ਕਰੋ। ਅਸੀਂ ਸ਼ੇਰ ਮਾਜਰਾ ਸਾਹਿਬ ਨੂੰ ਇਸ ਕਾਰਨ ਮਿਲੇ ਸੀਗੇ, ਜਿਹੜੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ ਨੇ, ਤੇ ਉਹਨਾਂ ਨੇ ਸਾਨੂੰ ਮ- ਮ- ਮਿਲੇ ਅਸੀਂ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਬਾਹਰ ਪਾਈਪ ਪਵਾ ਕੇ ਸਿਰਫ 100 ਮੀਟਰ ਦੀ ਇੱਕ ਪਾਈਪ ਪੈਣੀ। ਅਸੀਂ ਉਹਨਾਂ ਨੂੰ ਇਹ ਵੀ ਗੱਲ ਕਹੀ 100 ਫੁੱਟ ਦੀ, ਜੇ ਤੁਹਾਨੇ ਨਹੀਂ ਪਵਾ ਸਕਦੇ ਅਸੀਂ ਆ- ਅਸੀਂ ਲਾਵਾਂਗੇ ਪੈਸੇ, ਤੁਸੀਂ ਬਾਹਰ ਪਾਈਪ ਪਵਾਓ, ਬਾਹਰੋਂ ਕਨੈਕਸ਼ਨ ਦੇ ਦਿਓ।
ਫੁੱਟ ਦੀ।
ਫਿਰ ਫੇਰ ਇਹ ਅੱਜ ਉਰੇ ਆ ਕੇ ਧੱਕਾ ਕਰ ਰਹੇ ਨੇ ਜੀ।
ਇਹ ਤਾਂ ਕਹਿੰਦੇ ਵੀ ਇਹ ਅਪਰੂਵਡ ਹੈ ਜੀ।
ਇੱਕ ਮੇਰੀ ਗੱਲ ਨਹੀਂ ਸਮਝ ਰਹੇ ਜੀ ਤੁਸੀਂ, ਇੱਕ ਜਿਹੜੀ ਰੈਜ਼ੀਡੈਂਸ਼ੀਅਲ ਕਲੋਨੀ ਹੈ ਉਹਦੇ ਵਿੱਚ ਕਮਰਸ਼ੀਅਲ ਕਿਵੇਂ ਕਨੈਕਸ਼ਨ ਲੈ ਸਕਦਾ ਬੰਦਾ?
ਉਹ ਕਹਿੰਦੇ ਕਮਰਸ਼ੀਅਲ ਦੇ ਵੀ ਇੱਕ ਸਪੇਸ ਹੁੰਦੀ ਹੈਗੀ ਹੈ।
ਕਮਰਸ਼ੀਅਲ
ਕਹਿੰਦੇ ਜਿੰਨੇ ਵੀ ਇਹ ਦੁਕਾਨਾਂ ਹੈ, ਜਿੰਨੇ ਵੀ ਇਹਦੇ ਸ਼ੋਰੂਮ ਹੈ, ਸਭ ਨੂੰ ਕਨੈਕਸ਼ਨ ਪਿੱਛੋਂ ਹੀ ਦਵਾਂਗੇ।
ਇਹ ਬਿਲਕੁਲ ਗਲਤ ਹੈ ਜੀ, ਅਸੀਂ ਦਾ ਬਿਲਕੁਲ ਵਿਰੋਧ ਕਰਾਂਗੇ। ਮੈਂ ਉਰੇ ਭੁੱਖ ਹੜਤਾਲ ਤੇ ਬੈਠਾਂਗਾ, ਚਾਹੇ ਮੈਨੂੰ ਜੋ ਮਰਜ਼ੀ ਕਰਨ ਲੈਣਗੇ। ਅਸੀਂ ਕਲੋਨੀ ਵਾਲੇ ਉਰੇ ਸਾਰੇ ਬੈਠेंगे ਉਰੇ, ਉਹ ਐਸਾ ਕੰਮ ਨਹੀਂ ਹੋਗਾ। ਇਹ ਤਾਂ ਕੱਲ ਕਹੇਂਗੇ ਜੀ ਅਸੀਂ ਉਰੇ ਦੀਵਾਰ ਬਾ ਕਰ ਰਹੇ ਹਾਂ ਜੀ, ਅਸੀਂ ਉਰੇ ਟਾਵਰ ਖੜਾ ਕਰ ਰਹੇ ਹਾਂ ਜੀ। ਇਹ ਥੋੜਾ ਹੋਏਗਾ ਜੀ। ਜੇ ਕੋਈ ਕਲੋਨੀ ਵਾਲਿਆਂ ਨੂੰ ਦਿੱਕਤ ਹੈ ਰਹਿਣ ਵਾਲਿਆਂ ਨੂੰ ਦਿੱਕਤ ਹੈ ਜੇ ਆਪਾਂ ਰਹਿਣ ਵਾਲਿਆਂ ਦੀ ਦਿੱਕਤ ਨਹੀਂ ਦੂਰ ਹੋਊਗੀ ਤਾਂ ਬਾਕੀ ਚੀਜ਼ਾਂ ਕੀ ਕਿੱਥੇ ਜਾਣਗੀਆਂ ਜੀ?
ਇਹ ਤਾਂ
ਤੁਸੀਂ ਜਿਹੜੀ ਕਲੋਨੀ ਇੰਪਰੂਵਮੈਂਟ ਟਰਸਟ ਦੀ ਹੈ ਤੁਸੀਂ ਇਹਦਾ ਨਕਸ਼ਾ ਤੁਸੀਂ ਦੇਖਿਆ ਵੀ ਇਹਦੇ
ਇਹਦੇ 'ਚ ਹੈ ਨਹੀਂ
ਇਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਸਰ ਇਹਦੇ ਵਿੱਚ ਇਹਨਾਂ ਨੇ ਬਾਥਰੂਮ ਬਣਾ ਕੇ ਦੇਣੇ ਸੀਗੇ ਉੱਪਰ ਫਸਟ ਫਲੋਰ ਤੇ ਬਾਥਰੂਮ ਬਣਾ ਕੇ ਦੇਣੇ ਸੀ। ਉਹ ਇਹਨਾਂ ਲੋਕਾਂ ਨੇ ਬਣਾ ਕੇ ਦਿੱਤੇ ਨਹੀਂਗੇ ਹੁਣ ਇਹ ਪਿੱਛੇ ਦੀ ਕਨੈਕਸ਼ਨ ਲੈਣਾ ਚਾਹੁੰਦੇ ਨੇ। ਇਹ ਥੋੜਾ ਕੋਈ ਗੱਲ ਬਣਦੀ ਹੈ ਜਦ ਦਿਲ ਕਰੇ ਆਪਾਂ ਉਵੇਂ ਕਰ ਲਈਏ। ਇੱਕ 100 ਫੁੱਟ ਦੀ ਜਿਹੜੀ 100 ਫੁੱਟ ਦੀ ਪਾਈਪ ਆ ਅਸੀਂ ਕਿਹਾ ਅਸੀਂ ਖੁਦ ਪੈਸੇ ਦੇਣ ਨੂੰ ਤਿਆਰ ਹਾਂ। ਤੁਸੀਂ ਲੈ ਲਓ ਸਾਡੇ ਤੋਂ ਜੇ ਤੁਹਾਡੇ ਕੋਲ ਟਰਸਟ ਕੋਲ ਪੈਸਾ ਨਹੀਂ ਹੈਗਾ ਅਸੀਂ ਦੇ ਦਿੰਦੇ ਆ ਪਵਾ ਲਓ ਬਾਹਰ ਪਾਈਪ। ਇਹ ਤਾਂ ਬੜੀ ਗਲਤ ਗੱਲ ਹੈ ਜੀ ਇਹ ਐਕਚੁਅਲੀ ਕੀ ਹੋ ਰਿਹਾ ਹੈ ਕਿਸੇ ਇੱਕ ਦੋ ਬੰਦਿਆਂ ਦੀ ਉਸ 'ਚ ਆ ਕੇ ਇਹ ਗਲਤ ਕੰਮ ਹੈ ਪਰ ਅਸੀਂ ਇਹ ਉਰੇ ਗਲਤ ਕੰਮ ਹੋਣ ਨਹੀਂ ਦੇਵਾਂਗੇ।
ਕਿਹੜੇ ਇੱਕ ਦੋ ਬੰਦੇ ਜੀ ਕੌਣ
ਕੋਈ ਵੀ ਜੀ ਹੈਗੇ ਰਾਜਨੀਤਿਕ ਪ੍ਰੈਸ਼ਰ ਹੋ ਸਕਦਾ ਜੀ। ਸਾਨੂੰ ਵੀ ਬੜੇ ਫੋਨ ਆਏ ਆ ਜਿਹੜੇ ਦੁਕਾਨਦਾਰਾਂ ਨੇ ਫੋਨ ਕਰਾਇਆ ਪਰ ਅਸੀਂ ਜਿਹੜਾ ਅਸੀਂ ਆਪਣੇ ਮੁਹੱਲਾ ਨਿਵਾਸੀਆਂ ਦੇ ਨਾਲ ਹੈ ਸਾਨੇ ਕਿਸ ਤੋਂ ਕੀ ਲੈਣਾ ਜੀ?
ਕਹਿੰਦੇ ਜਦੋਂ ਕਲੋਨੀ ਕੱਟਦੀ ਹੈਗੀ ਹੈ ਚੰਡੀਗੜ੍ਹ ਦੇ ਵਿੱਚ ਅਪਰੂਵਲ ਹੁੰਦੀ ਹੈ ਇਸ ਚੀਜ਼ ਦੀ ਬਟ ਕਮਰਸ਼ੀਅਲ ਰੈਜ਼ੀਡੈਂਸ਼ੀਅਲ ਦੇ ਵਿੱਚ
ਸਰ ਇਹ ਕਲੋਨੀ ਬੰਦ ਹੈ ਉਹ ਕਲੋਨੀਆਂ ਖੁੱਲੀਆਂ ਹੁੰਦੀਆਂ ਚਾਰੋਂ ਪਾਸੋਂ ਬੰਦ ਹੈ ਕਲੋਨੀ ਹੈ ਤੁਸੀਂ ਦੇਖੋ ਤੁਸੀਂ ਦੇਖੋਗੇ ਉਹਦੇ ਲਗਭਗ 32 ਤੋਂ 34 ਘਰ ਨੇ ਜਿਨ੍ਹਾਂ ਚੋਂ 30 ਤੋਂ 31 ਘਰ ਬਣ ਚੁੱਕੇ ਨੇ ਸਾਰੀ ਜਦ ਕਲੋਨੀ ਬੰਦ ਹੈ ਤੁਸੀਂ ਕਲੋਨੀ ਬੰਦ ਦੇ ਵਿੱਚ ਕਿਵੇਂ ਸੀਵਰੇਜ ਪਾ ਸਕਦੇ ਹੋ ਜੀ?
ਹੂੰ। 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 ਹੂੰ।
ਮੈਂ ਤਾਂ ਇਹ ਹੈਰਾਨ ਹਾਂ ਅਸੀਂ ਆਪਣੇ ਘਰ ਦੇ ਬਾਹਰ ਸੀਵਰੇਜ ਪਾਇਆ ਉੱਥੇ ਲਾਈਨ ਜਾ ਰਹੀ ਸੀ ਅੱਗੇ ਸੀਵਰੇਜ ਹੋਏਗਾ ਪਿੱਛੇ ਸੀਵਰੇਜ ਹੋਊਗਾ।
ਹੁਣ ਕੋਈ ਅਧਿਕਾਰੀ ਨਾਲ ਗੱਲ ਹੋਈ ਹੈ ਤੁਹਾਡੀ?
ਅਸੀਂ ਅਧਿਕਾਰੀਆਂ ਨਾਲ ਗੱਲ ਕਰੀ ਸੀ ਕਿ ਸ਼ੇਰ ਮਾਜਰਾ ਸਾਹਿਬ ਕਹਿੰਦੇ ਸੀ ਅਸੀਂ ਤੁਹਾਨੂੰ ਬੁਲਾਵਾਂਗੇ ਉਹਨਾਂ ਨੇ ਬੁਲਾਇਆ ਨਹੀਂ ਅੱਜ ਸਿੱਧਾ ਬੰਦੇ ਭੇਜਤੇ ਤਾਂ ਅਸੀਂ ਵਿਰੋਧ ਕਰਿਆ ਜੀ ਉਰੇ।
ਠੀਕ ਹੈ।
ਕਿਹੜਾ ਇਲਾਕਾ ਇਹ ਆ ਰਹੀ ਹੈ।
ਇਹ ਸੱਤਿਆ ਇਨਕਲੇਵ ਇੱਥੇ ਵੀ ਏਰੀਏ ਨੂੰ ਪਿੱਛੇ ਸਾਡੀ ਕਲੋਨੀ ਦੇ ਵਿੱਚ ਸੀਵਰੇਜ ਦੇ ਕਨੈਕਸ਼ਨ ਦੇ ਰਹੇ ਆ ਜਿਹਦੇ ਸਾਨ- ਨਾਲ ਸਾਨੂੰ ਬਹੁਤ ਵੱਡੀ ਮੁਸੀਬਤ ਆਉਣੀ ਹੈ।
ਹੂੰ।
25 ਸ਼ਾਪਸ ਨੇ 25 ਹੀ ਸੀਵਰੇਜ ਦੇ ਕਨੈਕਸ਼ਨ ਇੱਧਰ ਹੋਣੇ ਆ ਤਾਂ ਸਾਡੀ ਕਲੋਨੀ ਦੇ ਵਿੱਚ ਸਮੈਲ ਦਾ ਸੋਰਸ ਬਹੁਤ ਜ਼ਿਆਦਾ ਵੱਧ ਜਾਊਗਾ। ਬਾਕੀ ਇੱਥੋਂ ਜਦੋਂ ਪੁੱਟ ਪਟਾਈ ਕਰਦੇ ਆ ਉਹਦੀ ਕੋਈ ਇਹਨਾਂ ਦਾ ਸੁਧਾਰ ਨਹੀਂ ਹੈਗਾ। ਸਾਡੇ ਸੀਵਰੇਜ ਦੇ ਢੱਕਣ ਅਜੇ ਵੀ ਨਹੀਂ ਲੱਗੇ ਹੈਗੇ ਕੋਈ ਉਹਦੇ ਵੱਲੋਂ ਉਹ ਖੁੱਲੇ ਪਿਆ।
ਹੂੰ।
ਜੇ ਅਸੀਂ ਉਹਨਾਂ ਨੂੰ ਕਿਹਾ ਤਾਂ ਉਹ ਕਹਿੰਦੇ ਉਰੇ ਕਿਹੜਾ ਭਾਖੜਾ ਪੈਂਦੀ ਆ ਭਾਈ ਜਿਹੜੇ ਤੁਹਾਡੇ ਬੱਚੇ ਡਿੱਗ ਕੇ ਰੁੜਨਗੇ। ਉਹ ਪੜ੍ਹੇ ਲਿਖੇ ਬੰਦੇ ਸਾਨੂੰ ਇਹੀ ਜਿਹੀਆਂ ਗੱਲਾਂ ਬੋਲ ਕੇ ਜਾ ਰਹੇ ਆ ਦੱਸੋ ਕੀ ਸਾਡਾ
ਇਹ ਕਿਹੜੇ
ਕੁਝ ਨਹੀਂ ਬੋਲਿਆ ਤਾਂ ਅਸੀਂ ਪੁੱਛਿਆ ਸੀ।
ਬੋਲਿਆ ਜੀ ਉਹਨਾਂ ਦੇ ਕਹਿੰਦੇ ਮੈਂ ਹੁਣ ਬੋਲ ਕੇ ਮੈਂ ਮੁੱਕਰ ਜੂ ਮੈਂ ਤਾਂ ਕੁਝ ਬੋਲਿਆ ਹੀ ਨਹੀਂ। ਤਾਂ ਉਹਨਾਂ ਨੇ ਬੋਲਣਾ ਕਿਹੜਾ ਉਹ ਗੱਲ ਹੈ?
ਚਾਹੇ ਕੋਈ ਬੱਚਾ ਗਿਰ ਜਾਵੇ ਕਿਸੇ ਦੀ ਜ਼ਿੰਮੇਵਾਰੀ ਨਹੀਂ।
ਕਿਸੇ ਦੀ ਜ਼ਿੰਮੇਵਾਰੀ ਹੈ ਸਾਡੇ ਬੱਚੇ ਛੋਟੇ ਛੋਟੇ ਸਾਈਕਲ ਚਲਾਉਂਦੇ ਆ ਹੋਰ
ਸੋ ਇਹ ਸੀਵਰੇਜ ਦੀ ਪਾਈਪਲਾਈਨ ਪਾਉਣ ਨਾਲ ਕੀ ਦਿੱਕਤ ਆ ਸਕਦੀ ਹੈ ਜੀ ਏਰੀਆ ਦੇ ਵਿੱਚ?
ਇਹ ਇਹਦੇ ਵਿੱਚ
ਪ੍ਰਦੂਸ਼ਣ ਗੰਦਾ ਹੋ ਜੂਗਾ ਜੀ ਸਾਰਾ।
ਜੀ।
ਹੁਣ ਅਸੀਂ ਤਾਂ ਇੱਥੇ ਸਾਰੇ ਖੇ- ਅਸੀਂ ਬਣ ਨਹੀਂ ਰਿਹਾ ਬਸ ਇਹੀ ਮੰਗ ਕਰਦੇ ਆ
ਕੀ ਮੰਗ ਕੀ ਕਰਦੇ ਹੋ ਤੁਸੀਂ?
ਵੀ ਇੱਧਰ ਸੀਵਰੇਜ ਨਹੀਂ ਪੈਣੇ ਚਾਹੀਦੇ ਬਾਹਰੋਂ ਹੀ ਪੈਣਾ ਚਾਹੀਦਾ ਸੀਵਰੇਜ।
ਠੀਕ ਹੈ।
ਹਾਂ।
ਕੀ ਨਾਮ ਹੈ ਜੀ ਤੁਹਾਡਾ?
ਨਰਿੰਦਰ ਸਿੰਘ ਜੀ ਪੂਰਾ ਮਾਮਲਾ ਕੀ ਹੈ?
ਕਿਹੜਾ ਡਿਪਾਰਟਮੈਂਟ ਹੈ ਤੇ ਤੁਹਾਡੀ ਕੀ ਪੋਸਟ ਹੈ?
ਇੰਪਰੂਵਮੈਂਟ ਅਸੀਂ ਐਸਸੀਓ ਹੈਗਾ ਸਰ।
ਜੀ ਇਹ ਕੀ ਮਾਮਲਾ ਹੈ ਜਿਹੜਾ ਇਹ?
ਸਰ ਮਾਮਲਾ ਹੈਗਾ ਵੀ ਇਹ ਇਸ ਬੰਦੇ ਨੇ ਦੁਕਾਨ ਲਈ ਹੈਗੀ ਹੈ। ਠੀਕ ਹੈ ਜੀ ਇਹਦਾ ਸੀਵਰੇਜ ਕਨੈਕਸ਼ਨ ਤੇ WhatsApp ਲਾਈ ਕਨੈਕਸ਼ਨ ਜਿਹੜਾ ਹੈ ਉਹ ਅਪਰੂਵਡ ਹੋਇਆ ਹੋਇਆ ਹੈ।
ਕਿੰਨੇ ਲੱਤੀ ਹੈ ਜੀ ਦੁਕਾਨ? ਕਿੰਨੇ ਲੱਤੀ ਹੈ? ਬਾਈ ਨੇਮ?
ਨਾਮ ਤਾਂ ਮੈਨੂੰ ਨਹੀਂ ਉਹ ਹੈਗਾ।
ਜਿਹੜਾ ਆਮ ਆਦਮੀ ਪਾਰਟੀ ਦਾ ਮਹੱਲਾ ਕਲੀਨਿਕ ਬਣਿਆ ਉਹ ਲਈ?
ਨਹੀਂ ਜੀ ਨਹੀਂ ਨਹੀਂ ਉਹਨਾਂ ਦੀ ਅੱਗੇ ਹੈ ਜੀ। ਨੌ ਨੰਬਰ ਦੁਕਾਨ ਹੈ।
ਤੇ ਇਹ ਕਹਿੰਦੇ ਆ ਵੀ ਇਹ ਜਿਹੜਾ ਏਰੀਆ ਹੈ ਇਹ ਰੈਜ਼ੀਡੈਂਸ਼ੀਅਲ ਹੈ ਕਮਰਸ਼ੀਅਲ ਕਿਉਂ ਪਾ ਰਹੇ ਹੋ?
ਸਰ ਪਾਸ ਨਹੀਂ ਗਵਰਨਮੈਂਟ ਦੀ। ਗਵਰਨਮੈਂਟ ਨੇ ਜਿਹੜੀ ਡਰਾਇੰਗ ਪਾਸ ਕੀਤੀ ਹੋਈ ਹੈ ਜੀ ਉਸੇ ਦੇ ਵਿੱਚ ਉਹ
ਹੂੰ। ਮਤਲਬ ਅਪਰੂਵਡ ਹੈ ਇਹ ਕਹਿੰਦੇ ਵੀ ਬਦਤਮੀਜ਼ੀ ਵੀ ਕੀਤੀ ਜਾਂਦੀ ਤੁਹਾਡੇ ਵਿਭਾਗ ਵੱਲੋਂ
ਅਪਰੂਵਡ ਹੈ ਸਰ, ਤੁਹਾਡੇ ਸਾਹਮਣੇ ਹੈ ਜੀ ਕਿਹੜੀ ਬਦਤਮੀਜ਼ੀ ਕੀਤੀ ਐਲੀਗੇਸ਼ਨ ਤਾਂ ਸਰ ਆਪਾਂ ਕਿਸੇ ਤੇ ਵੀ ਲਾ ਸਕਦੇ ਜੋ ਵੀ ਲਾ ਲਓ।
ਤੇ ਉਹ ਇਲਜ਼ਾਮ ਲਗਾ ਰਹੇ ਨੇ।
ਬਟ ਉਹ ਐਲੀਗੇਸ਼ਨ ਤੇ ਤੁਹਾਡੇ ਤੇ ਹੀ ਲਾ ਰਹੇ ਨੇ ਉਹ ਤਾਂ ਹੱਥ ਦਿ- ਦਿਖਾ ਕੇ ਸਾਹਮਣੇ ਤੁਹਾਡੇ ਜੇਈ ਤੇ ਲਾ ਰਹੇ ਨੇ।
ਕੋਈ ਐਸੀ ਉਹ ਨਹੀਂ ਹੈਗੀ ਸਰ ਸਾਡਾ ਸਾਰਾ ਸਟਾਫ ਖੜਾ ਹੈਗਾ ਪੁੱਛੋ ਕਿ ਇਹਦੇ ਨਾਲ ਕੀ ਗੱਲ ਹੋਈ।
ਸਰ ਰੋਡ ਕਟਿੰਗ ਦੀ ਇੱਕ ਪ੍ਰਕਿਰਿਆ ਹੁੰਦੀ ਹੈ ਕਿ ਉਹਦੀ ਪਰਮਿਸ਼ਨ ਦਿੱਤੀ ਹੋਈ ਹੈ
ਰੋਡ ਕਟਿੰਗ
ਉਹਦੀ ਫਰਵਰੀ ਦੀ ਅਪਰੂਵਲ ਹੋਈ ਹੋਈ ਹੈ।
ਕੀ ਰੈਸੀਡੈਂਸ਼ੀਅਲ 'ਚ ਕਮਰਸ਼ੀਅਲ ਕੱਟ ਸਕਦੇ ਨੇ?
ਸਰ ਇਹ ਸਾਡਾ ਪਾਰਟ ਹੁੰਦਾ ਜੀ ਅੱਧੀ ਕਮਰਸ਼ੀਅਲ ਹੁੰਦੀ ਹੈ ਅੱਧੀ ਰੈਜ਼ੀਡੈਂਸ਼ੀਅਲ ਹੁੰਦੀ ਹੈ।
ਮਤਲਬ ਤੁਹਾਡੇ ਮੁਤਾਬਿਕ ਇਹ ਠੀਕ ਹੈ।
ਬਿਲਕੁਲ।
ਤੇ ਇਹ ਕਹਿੰਦੇ ਅਸੀਂ ਜਦੋਂ ਸ਼ੇਰ ਮਾਜਰਾ ਜੀ ਨੂੰ ਮਿਲੇ ਜਦੋਂ ਚੇਅਰਮੈਨ ਹੈ ਇੰਪਰੂਵਮੈਂਟ ਟਰਸਟ ਦੇ ਉਹਨਾਂ ਨੇ ਇਹਨਾਂ ਨੂੰ ਆਸ਼ਵਾਸਨ ਦਿੱਤਾ ਸੀ।
ਜੀ ਜੀ।
ਕਿ ਨਹੀਂ ਕਰਨ ਦਾਂਗੇ ਇਸ ਤਰ੍ਹਾਂ।
ਨਹੀਂ ਸਰ ਜਿਹੜੀ ਵਾਟਰ ਸਪਲਾਈ ਸੀਵਰੇਜ ਲਾਈਨ ਇੱਕੋ ਹੀ ਵਿਛੀ ਜਾਂਦੀ ਹੈ ਸਰ ਇਹ ਪਲੈਨਿੰਗ ਚੰਡੀਗੜ੍ਹੋਂ ਹੁੰਦੀ ਹੈ ਕੋਈ ਅਸੀਂ ਲੋਕਲ ਨਹੀਂ ਕਰਦੇ।
ਜੀ ਤੇ ਇਹ ਕਹਿੰਦੇ ਜੇ ਨਾ ਇਹ ਰੁਕਿਆ ਨਾ ਕੰਮ ਤੇ ਅਸੀਂ ਅ, ਭੁੱਖ ਵਰਤ ਤੇ ਬੈਠਾਂਗੇ।
ਸਰ ਇਹਦੇ ਬਾਰੇ ਸਾਡੇ ਸੀਨੀਅਰ ਅਫਸਰ ਉਹ ਕਰਨਗੇ ਮੈਂ ਇਹਦੇ ਬਾਰੇ ਕੁਛ ਨਹੀਂ ਦੱਸ ਸਕਦਾ।
ਸਰ ਇੱਕ ਪਾਸੇ ਜਿਵੇਂ ਅ, ਕੋਈ ਵੀ ਰੈਜ਼ੀਡੈਂਸ਼ੀਅਲ ਏਰੀਆ ਹੈਗਾ ਉਹਦੇ ਵਿੱਚ ਪਾਈਪਲਾਈਨ ਹੈਗੀ ਹੈ ਜਿਹੜੀ ਰੈਜ਼ੀਡੈਂਸ਼ੀਅਲ ਏਰੀਆ ਦੇ ਹਿਸਾਬ ਨਾਲ ਪੈਂਦੀ ਹੈ। ਜੇ ਉਹਦੇ ਕਮਰਸ਼ੀਅਲ ਐਕਟੀਵਿਟੀ ਕਿਵੇਂ ਹੋ ਸਕਦੀ ਹੈ ਇਸ ਚੀਜ਼ ਨੂੰ ਲੈ ਕੇ ਵੀ ਸਵਾਲ ਖੜਾ
ਸਰ ਸਾਡੀ ਇੱਕ ਸਕੀਮ ਦੇ ਵਿੱਚ ਨਹੀਂ ਜਿੰਨੀਆਂ ਸਾਡੀਆਂ ਜ- ਬਾਕੀ ਸਕੀਮਾਂ ਦੇ ਵਿੱਚ ਵੀ ਹੈਗੀਆਂ ਸਾਰੀਆਂ ਦੇ ਵਿੱਚ ਵਾਟਰ ਸਪਲਾਈ ਸੀਵਰੇਜ ਕਮਰਸ਼ੀਅਲ ਦੇ ਪਿੱਛੇ ਅਗਰ ਰੋਡ ਦੇ ਉੱਪਰ ਹੁੰਦੀ ਹੈ, ਉਹ ਦੋਨੇ ਪਾਸੇ ਯੂਜ਼ ਹੁੰਦੀ ਹੈ।
ਹੂੰ।
ਸਰ ਇੱਥੇ ਤਾਂ ਕੋਈ ਰੈਜ਼ੀਡੈਂਸ ਵੀ ਨਹੀਂ ਹੈਗਾ ਪਾਰਕ ਹੈਗਾ ਦੱਸੋ ਕੀ ਪ੍ਰੋਬਲਮ ਰੈਜ਼ੀਡੈਂਸੀ ਤੁਹਾਡੀ ਕਿੰਨੀ ਦੂਰ ਜਾ
ਤੇ ਆ ਖੱਡੇ ਕੱਢਣ ਦੀ ਵੀ ਗੱਲ ਕੀਤੀ ਹੈ ਕਹਿੰਦੇ ਕੰਧਾਂ 'ਚ ਖੱਡੇ ਕੱਢ ਰਹੇ ਸੀਗੇ ਮਤਲਬ ਰੋਸ਼ਨ ਦਾ ਉਹ ਬੰਦ ਕਰਾ ਦਿੱਤੇ ਸੀ।
ਸਰ ਜੀ ਬੰਦ ਕਰਾਤੇ ਹੈਗੇ।
ਉਹ ਇਲੀਗਲ ਸੀਗੇ ਲੀਗਲ ਸੀਗੇ ਇਲੀਗਲ ਸੀਗੇ ਖੱਡੇ ਜਿਹੜੇ ਸੀਗੇ?
ਕਿਹੜੇ ਜੀ?
ਜਿਹੜੇ ਖੱਡੇ ਪੱਟੇ ਹੋਏ ਸੀ ਇਲੀਗਲ ਸੀਗੇ ਇਲੀਗਲ
ਟਾਕੀਆਂ
ਇਲੀਗਲ ਉਹਨੇ ਬਿਨਾਂ ਉਹਦੇ ਤੋਂ ਕੀਤਾ ਸੀਗਾ।
ਉਹਦੇ ਤੇ ਕੋਈ ਐਕਸ਼ਨ ਲਿੱਤਾ ਉਸ ਹਿਸਾਬ ਨਾਲ?
ਬੰਦ ਕਰਾਤਾ ਸਰ ਨਾਲ ਹੀ।
ਕੋਈ ਐਕਸ਼ਨ ਸੀਗਾ ਲਿੱਤਾ ਗਿਆ
ਨਹੀਂ ਐਕਸ਼ਨ ਸਰ ਕਿਹੜਾ ਕੋਈ ਜ਼ਿਆਦਾ
ਐਸਡੀ ਸਾਹਿਬ ਜਿਵੇਂ ਇਹ ਸਾਰੀ ਸਕੀਮ ਪਿੱਛੇ ਦੀ ਹੈ ਜਿਹੜੇ ਸੀਵਰੇਜ ਦਿੰਦੇ ਆ ਉਹ ਸਾਰਿਆਂ ਨੂੰ ਪਿੱਛੇ ਦੋਗੇ ਫਿਰ ਤੁਸੀਂ?
ਬਿਲਕੁਲ ਜੀ।
ਸਾਰਿਆਂ ਨੂੰ ਪਿੱਛੇ ਦੋ
ਤੇ ਪਾਣੀ ਦੀ
ਜੇ ਕੱਲ ਨੂੰ ਕੋਈ ਚੌਕ ਵਗੈਰਾ ਹੁੰਦੀ ਕੋਈ ਪ੍ਰੋਬਲਮ ਆਉਂਦੀ ਹੈਗੀ ਉਹ ਉਹ ਕਿਹਦੀ ਵੀ ਰਿਸਪੌਂਸਿਬਿਲਟੀ ਹੋਏਗੀ?
ਸਰ ਉਹ ਟਰਸਟ ਨੇ ਸੋਲਵ ਕਰਾ ਕੇ ਦੇਣਾ।
ਇਹ ਕਲੋਨੀ ਵੀ ਇੰਪਰੂਵਮੈਂਟ ਟਰਸਟ ਦੀ ਹੈ ਜੀ?
ਬਿਲਕੁਲ।
ਠੀਕ ਹੈ।
ਅਮਿਤ ਅਰੋੜਾ ਜੀ ਮੇਰੇ ਕੋਲ ਹਾਂਜੀ ਸ਼ਾਪ ਨੰਬਰ 9 ਸਾਡੇ ਕੋਲ ਹੈ ਜੀ।
ਅਰੋੜਾ ਜੀ ਇਹ ਦੁਕਾਨ ਤੁਹਾਡੀ ਹੈ ਪਿੱਛੇ? ਅੱਛਾ ਕੀ ਮਸਲਾ ਹੋਇਆ ਸੀ?
ਸਰ ਮਸਲਾ ਕੁਝ ਨਹੀਂ ਜੀ ਮੇਰੇ ਕੋਲ ਟਰਸਟ ਵੱਲੋਂ ਬਾਥਰੂਮ ਅਪਰੂਵ ਹੈ ਜੀ।
ਹੂੰ।
ਠੀਕ ਹੈ ਜੀ ਉਹਦਾ ਕਨੈਕਸ਼ਨ ਵੀ ਪਾਸ ਹੈਗਾ ਜੀ। ਬਟ ਕਲੋਨੀ ਵਾਲੇ ਮਿਲ ਕੇ ਇਸ ਕਨੈਕਸ਼ਨ ਨੂੰ ਲੱਗਣ ਨਹੀਂ ਦੇ ਰਹੇ। ਇਹ ਤੀਜੀ ਵਾਰੀ ਸਰ ਮੇਰੇ ਕੋਲ ਨਕਸ਼ਾ ਹੈ ਇਸ ਟਾਈਮ ਪ੍ਰੈਜ਼ੈਂਟਲੀ ਵੀ।
ਉਹ ਕਹਿੰਦੇ ਵੀ ਫਸਟ ਫਲੋਰ ਤੇ ਅਪਰੂਵਡ ਹੋਇਆ ਸੀ ਕੋਠੇ ਤੇ। ਉਹ ਦੇਖ ਲੈਂਦੇ ਆ
ਤੁਸੀਂ ਉਹ ਦੇਖਣਾ ਚਾਹੁੰਦੇ ਹੋ ਦੇਖ ਸਕਦੇ ਹੋ। ਟਰਸਟੀ ਜਾ ਕੇ ਵੈਰੀਫਾਈ ਕਰਨਾ ਹੈ ਤਾਂ ਟਰਸਟੀ ਵੈਰੀਫਾਈ ਕਰ ਲਓ। ਮੇਰੇ ਕੋਲ ਰਸੀਦ ਹੈਗੀ ਹੈ।
ਹੂੰ।
ਠੀਕ ਹੈ ਨਾ ਜੀ। ਤੀਸਰੀ ਵਾਰੀ ਇਹ ਕੰਮ ਮੇਰਾ ਬੰਦ ਹੋ ਰਿਹਾ ਹੈ ਔਰ ਇਸ ਲੇਬਰ ਨੂੰ ਕੌਣ ਪੇ ਕਰੇਗਾ ਕੋਈ ਕੋਈ ਨਹੀਂ ਜ਼ਿੰਮੇਵਾਰ ਲੈ ਰਿਹਾ। ਇਹ ਤੀਜੀ ਵਾਰੀ ਅਗਰ ਅੱਜ ਕੰਮ ਬੰਦ ਹੁੰਦਾ ਹੈਗਾ ਮੈਂ ਦੋ ਵਾਰ ਲੇਬਰ ਪੇ ਕਰ ਚੁੱਕਿਆ ਆਲਰੇਡੀ ਇਹ ਤਾਂ ਕਹਿੰਦੇ ਜੀ ਕਿ ਹਾਂ ਸਰ ਪਿੱਛੇ ਅੱਗੇ 100 ਫੁੱਟ ਦੀ ਅਸੀਂ ਪਾਈਪ ਪਾ ਦਿੰਦੇ ਹਾਂ
ਹੂੰ।
ਹੂੰ।
ਠੀਕ ਹੈ ਨਾ ਜੀ। ਸਰ ਉਹ ਇੰਨਾ ਈਜ਼ੀ ਟਾਸਕ ਹੁੰਦਾ ਤਾਂ ਟਰਸਟ ਨਾ ਕਰ ਲੈਂਦਾ। ਔਰ ਪਹਿਲੀ ਗੱਲ ਜੀ ਦੂਸਰੀ ਗੱਲ ਸਰ ਪੁੱਡਾ ਦੇ ਕਿਸੇ ਵੀ ਸਕੀਮ ਵਿੱਚ ਜਾਓਗੇ ਤੁਸੀਂ ਟਰਸਟ ਦੇ ਕਿਸੇ ਵੀ ਸਕੀਮ ਵਿੱਚ ਜਾਓਗੇ ਉਹਦੇ ਚ ਕਨੈਕਸ਼ਨ ਹਮੇਸ਼ਾ ਕਮਰਸ਼ੀਅਲ ਦਾ ਪਿੱਛੇ ਹੀ ਹੋ ਰਿਹਾ ਜਿੱਥੇ ਰੋਡ ਹੈ।
ਮਤਲਬ ਹੋ ਨਹੀਂ ਉਹ
ਹੂੰ।
ਜੋ ਕੁਝ ਬਣਾਈ ਗਈ ਹੈ ਦੇਖੋ ਅਗਰ ਐਡੀ ਵੱਡੀ ਫਰਮ ਹੈ ਜਾਂ ਐਡੇ ਵੱਡੇ ਕੰਸਰਨ ਨੇ ਠੀਕ ਹੈ ਉਹਨਾਂ ਕੋਲ ਸੋਚ ਸਮਝ ਕੇ ਕਲੋਨੀ ਕੱਟੀ ਹੋਣੀ ਜੀ। ਅਗਰ 34 ਘਰ ਹੈ ਤਾਂ ਅੱਗੇ 26 ਦੁਕਾਨਾਂ ਵੀ ਹੈ ਜੀ ਉਹ ਕਿੱਥੇ ਜਾਣ ਜੀ?
ਹੂੰ।
ਉਹ 26 ਬੰਦੇ ਕਿੱਥੇ ਜਾਣ ਜੀ?
ਲੱਗਦਾ ਹੈਗਾ ਸਕੀਮ ਦੇ ਹਿਸਾਬ ਨਾਲ ਜੇ ਫਰੰਟ ਦੇ ਵਿੱਚ ਪੈਂਦਾ ਹੈਗਾ ਤਾਂ ਉਹ ਤੁਸੀਂ
ਉਹ ਕਹਿੰਦੇ front ਤੇ ਪਾ
ਸਰ ਫਰੰਟ ਦੇ ਵਿੱਚ ਅਗਰ ਆਪਸ਼ਨ ਹੁੰਦੀ ਸਾਨੂੰ ਕੋਈ ਇਤਰਾਜ਼ ਥੋੜੀ ਜੀ।
ਇਹਦਾ ਟਰਸਟ ਨੇ
ਸਾਨੂੰ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈ ਜੀ।
ਹੂੰ।
ਅਸੀਂ ਤਾਂ ਪਾਈਪ ਹੀ ਪਾਉਣਾ ਹੈ ਪਾਈਪ ਪਿੱਛੇ ਨਾ ਪਾ ਕੇ ਅੱਗੇ ਪਾ ਲੈਂਦੇ ਅਸੀਂ ਤਾਂ ਰੋਡ ਕਟਿੰਗ ਵੀ ਭਰੀ ਹੈ ਨਕਸ਼ਾ ਵੀ ਪਾਸ ਹੈਗਾ ਸਭ ਕੁਝ ਹੈਗਾ ਜੀ।
ਹੂੰ। ਹੂੰ।
ਇਹ ਦੱਸਣ ਨਾ ਜੀ
ਜਿਹੜੀ ਰੋਡ ਕਟਿੰਗ ਹੈ ਉਹ ਤੁਸੀਂ ਅੱਗੇ ਵੀ ਇਹਦੀ ਵੀ ਪਰਮਿਸ਼ਨ ਲਿੱਤੀ ਸੀ ਜਾਂ ਬੈਕ ਸਾਈਡ ਦੀ
ਸਰ ਬੈਕ ਦੀ ਪਰਮਿਸ਼ਨ ਹੈ ਜੀ ਨਕਸ਼ੇ 'ਚ ਪਾਈਪ ਪਿੱਛੇ ਪਾਇਆ ਉਹ ਦਿਖਾਇਆ ਗਿਆ ਹੈ ਕਿ ਪਿੱਛੇ ਪੈਣਾ ਹੈਗਾ।
ਹੂੰ।
ਤਾਂ ਫਿਰ ਰੋਡ ਕਟਿੰਗ ਵੀ ਪਿੱਛੇ ਦੀ ਹੀ ਹੋਏਗੀ ਜੀ।
ਹੂੰ।
ਅੱਗੇ ਤਾਂ ਹੋ ਨਹੀਂ ਸਕਦੀ ਹੈਗੀ ਹੈ। ਔਰ ਇਹਨਾਂ ਨੂੰ ਇਹ ਵੀ ਕਹਿਤਾ, ਇਹ ਪਹਿਲਾਂ ਕਹਿੰਦੇ ਸੀ ਕਿ ਹਾਂਜੀ ਕਿ ਇਹ ਸ- ਸੜਕ ਖਰਾਬ ਹੋ ਜੂਗੀ, ਇਹਨਾਂ ਨੂੰ ਇਹ ਵੀ ਕਹਿਤਾ ਕਿ ਮੈਂ ਇਸ ਚੀਜ਼ ਨੂੰ ਠੀਕ ਵੀ ਕਰਾ ਦਾਂਗਾ। ਮੈਂ ਨਾਲ ਦੀ ਨਾਲ ਇਸੀ ਸੀਮਟ, ਠੀਕ ਹੈ, ਰੇਤਾ, ਬਜਰੀ ਜੋ ਵੀ ਪਏਗਾ ਉਹ ਪਵਾ ਕੇ ਪ੍ਰੋਪਰ ਵੇ ਨਾਲ ਪਲੇਨ ਕਰਾ ਕੇ ਦਿੱਤਾ ਜਾਏਗਾ ਤਾਂ ਕਿ ਕਿਸੇ ਨੂੰ ਪ੍ਰੋਬਲਮ ਨਾ ਆਵੇ।
ਤੁਸੀਂ ਇਮਪਰੂਵਮੈਂਟ ਟਰਸਟ ਕੀਤੀ ਫਿਰ ਇਹਦੇ ਬਾਰੇ ਗੱਲ? ਕਿ ਸਾਡਾ ਕੰਮ ਨਹੀਂ ਹੋ ਰਿਹਾ
ਸਰ ਇਮਪਰੂਵਮੈਂਟ ਟਰਸਟ ਨਾਲ ਦੇ ਆਏ ਜੀ।
ਸਰ ਟਰਸਟ ਨਾਲ ਹੀ ਹੈ ਸਾਡੇ ਇਸੀ ਕਰਕੇ ਨਾਲ ਹੈ
ਸਰ 2 ਮਹੀਨੇ ਹੋ ਗਏ ਜੀ ਮੈਨੂੰ ਇਸ ਚੱਕਰ ਵਿੱਚ ਜੀ।
ਹੂੰ।
ਟਰਸਟ ਨੇ ਉਲਟਾ ਪੁਲਿਸ ਵਿੱਚ ਵੀ ਕੰਪਲੇਂਟ ਕੀਤੀ ਹੋਈ ਹੈ ਜੀ ਕਿ ਇਹ ਚੀਜ਼ ਨਹੀਂ ਕਰਨ ਦੇ ਰਹੇ, ਇਹ ਸਰਕਾਰੀ ਕੰਮ ਹੀ ਕਿਉਂ ਕਰ ਰਹੇ, ਤੰਗ ਕਰ ਰਹੇ ਹੈ।
ਹੂੰ ਠੀਕ ਹੈ।
ਬਟ ਕਾਰਵਾਈ ਦੇ ਨਾਮ ਤੇ ਪੋਲੀਟੀਕਲ ਨੇ, ਕਾਰਵਾਈ ਦੇ ਨਾਮ ਤੇ ਕੁਝ ਨਹੀਂ ਹੁੰਦਾ ਇਹਨਾਂ ਨੂੰ। ਐਕਚੁਅਲ ਤਾਂ ਗੱਲ ਇਹ ਹੈ ਜੀ, ਅਸੀਂ ਨਾਰਮਲ ਬੰਦੇ ਹੈਗੇ ਆ, ਸਾਨੂੰ ਇਹ ਕੋਈ ਵੀ ਧਮਕਾ ਦਿੰਦਾ ਲੇਬਰ ਬੰਦ ਕਰ ਦਿਓ ਜੀ, ਅਸੀਂ ਨਹੀਂ ਕਰਨ ਦਾਂਗੇ ਜੀ।
ਜੇ ਪੈਸੇ ਇਹਨਾਂ ਨੇ ਲਾਏ ਆ ਤਾਂ ਪੈਸੇ ਅਸੀਂ ਵੀ ਲਾਏ ਆ ਜੀ
ਸਰ ਤੁਹਾਨੂੰ ਲੱਗਦਾ ਹੈਗਾ ਕਿ ਜੇ ਅ, ਜਿਹੜੀ ਚੀਜ਼ ਹੈਗੀ ਹੈ ਪੂਰੀ ਸਿਸਟਮੈਟਿਕਲੀ ਹੋ ਜਾਵੇ ਤੇ
ਬਿਲਕੁਲ ਜੀ।
ਸਰ ਇਸ ਤਾਂ ਸਿਸਟਮ ਦੇ ਅਕੋਰਡਿੰਗ ਚੱਲਣਾ ਚਾਹ ਰਹੇ ਹਾਂ ਜੀ ਅਸੀਂ ਕੋਈ ਇਲੀਗਲ ਹੋਈਏ ਤਾਂ ਅਸੀਂ ਕਸੂਰਵਾਰ ਹੈ।
ਉਹਦੇ ਨਾਲ ਹੂੰ ਹੂੰ ਹੂੰ
ਠੀਕ ਹੈ ਜੀ।
ਜੇ ਅਸੀਂ ਕੋਈ ਇਲੀਗਲ ਹੋਈਏ, 1 ਇੰਚ ਦਾ ਵੀ ਇਲੀਗਲ ਅਗਰ ਪਕੜਿਆ ਜਾਂਦਾ ਅਸੀਂ ਕਸੂਰਵਾਰ ਹੈ।
ਹੂੰ।
ਬਿਲਕੁਲ ਠੀਕ ਹੈ ਆਹ
ਠੀਕ ਹੈ ਨਾ ਜੀ
ਆਪਾਂ ਕੰਮ ਬੰਦ ਕਰ ਦਾਂਗੇ।
ਸ਼ਾਰਟ ਦਿਖਾ ਦਿਓ ਜੀ।